ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਲੈ ਕੇ ਹਾਜ਼ਰ ਹਾਂ ਆਪਣੀ ਅੱਜ ਦੀ ਕਹਾਣੀ, ਇੱਕ ਨੂੰਹ ਨੇ ਆਪਣੀ ਸੱਸ ਦੀ ਕੀ ਦੁਰਦਸ਼ਾ ਕੀਤੀ ਤੇ ਜਦੋਂ ਉਹਦੀ ਧੀ ਵਿਦੇਸ਼ ਤੋਂ ਆ ਕੇ ਆਪਣੀ ਮਾਂ ਦਾ ਹਾਲ ਚਾਲ ਵੇਖਦੀ ਆ ਤਾਂ ਉਹ ਆਪਣੇ ਭਰਾ ਭਾਬੀ ਨੂੰ ਕਿਵੇਂ ਸਬਕ ਸਿਖਾਉਂਦੀ ਆ। ਗੁਰਮੇਲ ਕੌਰ ਦੇ ਪਤੀ ਬੈਂਕ ਮੈਨੇਜਰ ਸੀ ਤੇ ਗੁਰਮੇਲ ਕੌਰ ਘਰੇਲੂ ਔਰਤ ਸੀ, ਪਰ ਉਹ ਪੜ੍ਹੀ ਲਿਖੀ ਸੀ। ਉਹਨਾਂ ਦੇ ਘਰ ਦੋ ਬੱਚੇ ਪੈਦਾ ਹੁੰਦੇ ਆ, ਇੱਕ ਬੇਟਾ ਤੇ ਇੱਕ ਬੇਟੀ। ਉਹ ਆਪਣੇ ਬੱਚਿਆਂ ਨੂੰ ਖੂਬ ਪੜ੍ਹਾਉਂਦੇ ਲਿਖਾਉਂਦੇ ਆ। ਬੱਚੇ ਵੱਡੇ ਹੋ ਜਾਂਦੇ ਆ। ਜਦੋਂ ਬੱਚੇ ਪਲੱਸ 2 ਪਾਸ ਕਰਕੇ ਕਾਲਜ ਜਾਣ ਲੱਗਦੇ ਆ ਤਾਂ ਗੁਰਮੇਲ ਕੌਰ ਦੇ ਪਤੀ ਆ ਜਿਹੜੇ, ਉਹਨਾਂ ਨੂੰ ਅਚਾਨਕ ਦਿਲ ਦਾ ਦੌਰਾ ਪੈਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਆਪਣੇ ਪਤੀ ਦੀ ਮੌਤ ਤੋਂ ਬਾਅਦ ਗੁਰਮੇਲ ਕੌਰ ਕਾਫੀ ਟੁੱਟ ਜਾਂਦੀ ਆ, ਪਰ ਉਹ ਆਪਣੇ ਬੱਚਿਆਂ ਲਈ ਹੌਸਲਾ ਨਹੀਂ ਹਾਰਦੀ। ਹੌਲੀ ਹੌਲੀ ਉਹ ਆਪਣੇ ਆਪ ਨੂੰ ਇਸ ਸਦਮੇ ਚੋਂ ਬਾਹਰ ਕੱਢਦੀ ਆ। ਉਹ ਸੋਚਦੀ ਆ ਕਿ ਮੈਂ ਆਪਣੇ ਬੱਚਿਆਂ ਲਈ ਜੀਣਾ, ਆਪਣੇ ਬੱਚਿਆਂ ਲਈ ਮੈਨੂੰ ਮਜ਼ਬੂਤ ਹੋਣਾ ਪਊ। ਉਹਨੂੰ ਦੁੱਗਣੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਪੈਂਦੀਆਂ। ਉਹ ਆਪਣੇ ਬੱਚਿਆਂ ਨੂੰ ਇਹ ਅਹਿਸਾਸ ਨਹੀਂ ਕਰਾਉਣਾ ਚਾਹੁੰਦੀ ਕਿ ਜੇ ਸਾਡੇ ਪਾਪਾ ਹੁੰਦੇ ਤਾਂ ਸ਼ਾਇਦ ਅਸੀਂ ਕਿਸੇ ਵਧੀਆ ਅਹੁਦੇ ਤੇ ਹੁੰਦੇ। ਉਹ ਹਰ ਸੰਭਵ ਯਤਨ ਕਰਦੀ ਆ ਆਪਣੇ ਬੱਚਿਆਂ ਦੀ ਪੜ੍ਹਾਈ ਲਈ। ਉਹਦੇ ਬੱਚੇ ਵੀ ਵਧੀਆ ਲਾਇਕ ਹੁੰਦੇ ਨੇ। ਕਾਲਜ ਤੋਂ ਬਾਅਦ ਉਹ ਆਪਣੇ ਟੈਸਟਾਂ ਦੀ ਤਿਆਰੀ ਕਰਦੇ ਆ। ਕੁੜੀ ਲਈ ਇੱਕ ਵਿਦੇਸ਼ੀ ਮੁੰਡੇ ਦਾ ਰਿਸ਼ਤਾ ਆਉਂਦਾ ਤੇ ਗੁਰਮੇਲ ਕੌਰ ਉਹ ਰਿਸ਼ਤੇ ਨੂੰ ਹਾਂ ਕਰ ਦਿੰਦੀ ਆ। ਕੁੜੀ ਵਿਆਹ ਕਰਵਾ ਕੇ ਅਮਰੀਕਾ ਚਲੀ ਜਾਂਦੀ ਆ। ਜਿਹੜਾ ਗੁਰਮੇਲ ਕੌਰ ਦਾ ਬੇਟਾ ਹੁੰਦਾ, ਉਹਨੂੰ ਸਰਕਾਰੀ ਬੈਂਕ ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਨੌਕਰੀ ਮਿਲਣ ਤੋਂ 2 ਸਾਲ ਬਾਅਦ ਉਹ ਆਪਣੇ ਬੇਟੇ ਦਾ ਵਿਆਹ ਕਰ ਲੈਂਦੀ ਆ। ਉਹਦੀ ਨੂੰਹ ਪੜ੍ਹੀ ਲਿਖੀ ਹੁੰਦੀ ਆ, ਪਰ ਉਹ ਨੌਕਰੀ ਨਹੀਂ ਕਰਦੀ ਹੁੰਦੀ। ਹੌਲੀ ਹੌਲੀ ਜਿਹੜੀ ਉਹਦੀ ਨੂੰਹ ਹੁੰਦੀ ਆ, ਉਹਦਾ ਚਿਹਰਾ ਸਾਹਮਣੇ ਆਉਂਦਾ। ਗੁਰਮੇਲ ਕੌਰ ਨੂੰ ਉਹ ਕਾਫੀ ਤੰਗ ਪਰੇਸ਼ਾਨ ਕਰਦੀ ਆ। ਉਹ ਆਪ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ ਤੇ ਆਪਣੀ ਸੱਸ ਤੋਂ ਸਾਰਾ ਕੰਮ ਕਰਵਾਉਂਦੀ ਆ। ਜੇ ਉਹਦੀ ਸੱਸ ਉਹਦੇ ਕਮਰੇ 'ਚ ਕਦੇ ਚਲੀ ਜਾਂਦੀ ਤਾਂ ਉਹ ਨੱਕ ਬੁੱਲ ਕੱਢਦੀ। ਜੇ ਉਹ ਕਹਿ ਦਿੰਦੀ ਵੀ ਧੀਏ, ਅੱਜ ਆਪਾਂ ਰਲ ਕੇ ਕੰਮ ਕਰ ਲਈਏ, ਤਾਂ ਵੀ ਉਹਦੀ ਨੂੰਹ ਉਹਨੂੰ ਕਾਫੀ ਮੰਦਾ ਚੰਗਾ ਬੋਲਦੀ। ਸ਼ੁਰੂ ਸ਼ੁਰੂ 'ਚ ਤਾਂ ਉਹ ਚੁੱਪ ਰਹੀ। ਉਹਨੂੰ ਲੱਗਿਆ ਕਿ ਲੋਕ ਕਹਿਣਗੇ ਕਿ ਇੱਕ ਵਿਧਵਾ ਔਰਤ ਆ ਤੇ ਆਪਣੀ ਨੂੰਹ ਨਾਲ ਵੀ ਨਹੀਂ ਕੱਟਦੀ, ਤੇ ਉਹਨੇ ਆਪਣੇ ਬੇਟੇ ਨੂੰ ਵੀ ਕਦੇ ਆਪਣੀ ਨੂੰਹ ਦੀ ਸ਼ਿਕਾਇਤ ਨਾ ਕੀਤੀ ਕਿ ਸ਼ਾਇਦ ਇਹ ਨਵੀਂ ਆਈ ਹੈ, ਇਹ ਤੋਂ ਐਡਜਸਟ ਨਹੀਂ ਹੋ ਰਿਹਾ, ਹੌਲੀ ਹੌਲੀ ਇਹ ਆਪੇ ਸਿੱਖ ਜੂਗੀ। ਉਹਨੂੰ ਕੁੜੀਆਂ ਵਾਂਗੂ ਸਮਝਾਉਂਦੀ ਕਿ ਧੀਏ, ਪੁੱਤ, ਹੁਣ ਤੂੰ ਸਾਡੇ ਘਰ ਦਾ ਜੀ ਆ ਤੇ ਏਦਾਂ ਆਪਣਾ ਸਮਾਂ ਪਾਸ ਨਹੀਂ ਹੋਣਾ, ਤੂੰ ਵਧੀਆ ਮੇਰੇ ਨਾਲ ਰਿਹਾ ਕਰ, ਆਪਾਂ ਰਲ ਮਿਲ ਕੇ ਕੰਮ ਕਰੀਏ, ਵੀ ਹੁਣ ਮੈਂ ਇੰਨੀਆਂ ਜ਼ਿੰਮੇਵਾਰੀਆਂ ਨਿਭਾਈਆਂ ਹਨਾ, ਸਾਰੀ ਉਮਰ ਤਾਂ ਮੇਰੇ ਤੋਂ ਵੀ ਕੰਮ ਨਹੀਂ ਹੁੰਦਾ। ਪਰ ਉਹਦੀ ਨੂੰਹ ਦੇ ਕੋਈ ਅਸਰ ਨਹੀਂ ਹੁੰਦਾ ਸੀ। ਉਹ ਆਪਣੀ ਸੱਸ ਤੋਂ ਕੰਮ ਵੀ ਕਰਵਾਉਂਦੀ ਤੇ ਬੈਠੀ ਬੈਠੀ ਉਹਨੂੰ ਹੁਕਮ ਵੀ ਚਾੜਦੀ। ਪਰ ਗੁਰਮੇਲ ਕੌਰ ਭੋਲੀ ਸੀ। ਜੇ ਉਹਦੀ ਨੂੰਹ ਉਹਨੂੰ ਬੈਠੀ ਬੈਠੀ ਕਹਿ ਦਿੰਦੀ ਵੀ ਮੰਮੀ, ਮੈਨੂੰ ਪਾਣੀ ਦਾ ਗਲਾਸ ਚਾਹੀਦਾ, ਤਾਂ ਉਹ ਪਾਣੀ ਦਾ ਗਲਾਸ ਉਹਨੂੰ ਫੜਾ ਕੇ ਆਉਂਦੀ। ਤੇ ਉਹ ਨਾ ਉਹਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੀ ਸੀ ਆਪਣੀ ਸੱਸ ਨੂੰ। ਜੇ ਮੰਨ ਲਓ ਉਹ ਪਾਣੀ ਲੈ ਕੇ ਆਈ ਤਾਂ ਕਹਿ ਦਿੰਦੀ ਵੀ ਕੱਚ ਦੇ ਗਲਾਸ 'ਚ ਕਿਉਂ ਨਹੀਂ ਲਿਆਈ? ਜੇ ਉਹ ਕੱਚ ਦੇ ਗਲਾਸ 'ਚ ਲਿਆਉਂਦੀ ਤਾਂ ਕਹਿ ਦਿੰਦੀ ਸੀ ਠੰਡਾ ਕਿਉਂ ਨਹੀਂ ਲਿਆਏ? ਜੇ ਉਹ ਠੰਡਾ ਪਾਣੀ ਲੈ ਆਉਂਦੀ ਸੀ ਤਾਂ ਕਿ ਠੰਡਾ ਪਾਣੀ ਪੀ ਕੇ ਮੇਰਾ ਗਲਾ ਖਰਾਬ ਹੋ ਜੂ।
ਗੁਰਮੇਲ ਕੌਰ ਆਪਣੀ ਨੂੰਹ ਦੇ ਇਸ ਬਿਹੇਵ ਤੋਂ ਤੰਗ ਆ ਗਈ ਤੇ ਉਹ ਡਿਪਰੈਸ਼ਨ 'ਚ ਰਹਿਣ ਲੱਗੀ। ਇੱਕ ਦਿਨ ਉਹਨੇ ਆਪਣੇ ਬੇਟੇ ਨੂੰ ਕਿਹਾ ਕਿ ਪੁੱਤ, ਤੂੰ ਤਾਂ ਡਿਊਟੀ ਚਲਾ ਜਾਂਦਾ, ਪਰ ਨੂੰਹ ਰਾਣੀ ਮੈਨੂੰ ਤੰਗ ਕਰਦੀ ਆ, ਨਾਲੇ ਤਾਂ ਮੇਰੇ ਤੋਂ ਕੰਮ ਕਰਵਾਉਂਦੀ ਆ ਤੇ ਨਾਲੇ ਮੈਨੂੰ ਨਾ ਵੈਸੇ ਵੀ ਪਰੇਸ਼ਾਨ ਕਰਦੀ ਆ ਇਹ ਮਾਨਸਿਕ ਤੌਰ ਤੇ। ਉਹ ਆਪਣੇ ਘਰ ਵਾਲੀ ਨਾਲ ਗੱਲ ਕਰਦਾ ਵੀ ਮੰਮੀ ਤੇਰੀ ਸ਼ਿਕਾਇਤ ਕਰ ਰਹੀ ਸੀ, ਤਾਂ ਉਹ ਨਾ ਪਖੰਡ ਕਰਨ ਲੱਗ ਜਾਂਦੀ ਆ ਆਪਣੇ ਘਰ ਵਾਲੇ ਸਾਹਮਣੇ, ਰੋਂਦੀ ਆ, ਕੁਰਲਾਉਂਦੀ ਆ ਕਿ ਇਹ ਬੁੜੀ ਆਪਣੇ 'ਚ ਫਰਕ ਪਵਾਉਣਾ ਚਾਹੁੰਦੀ ਹੈਗੀ, ਇਹ ਅਹਿਸਾਨ ਕਰਦੀ ਆ ਮੇਰੇ ਤੇ ਸਾਰਾ ਦਿਨ, ਮੈਂ ਸਾਰੇ ਕੰਮ ਕਰਦੀ ਆ ਪਰ ਇਹ ਮੇਰੇ ਕੰਮਾਂ 'ਚ ਨਗੋਚਾਂ ਕੱਢਦੀ ਆ ਤੇ ਇਹ ਮੈਨੂੰ ਸੁਣਾਉਂਦੀ ਰਹਿੰਦੀ ਆ ਵੀ ਤੇਰੇ ਘਰ ਵਾਲੇ ਨੂੰ ਮੈਂ ਪਾਲਿਆ ਵਿਧਵਾ ਔਰਤ ਨੇ ਤੇ ਨੌਕਰੀ ਤੇ ਲਵਾਇਆ, ਮੇਰਾ ਜ਼ਿਆਦੇ ਹੱਕ ਆ, ਉਹ ਮੇਰਾ ਮੁੰਡਾ, ਇਹ ਮੈਨੂੰ ਇਦਾਂ ਤਾਨੇ ਮਿਹਣੇ ਮਾਰਦੀ ਆ। ਜਿਹੜਾ ਉਹਦਾ ਮੁੰਡਾ ਹੁੰਦਾ ਉਹ ਸੱਚਾਈ ਜਾਣੇ ਬਿਨਾਂ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਜਾਂਦਾ ਤੇ ਉਹ ਵੀ ਆਪਣੀ ਮਾਂ ਦੀ ਗੱਲ ਨੂੰ ਅਣਗੌਲਿਆਂ ਕਰਨ ਲੱਗ ਜਾਂਦਾ। ਉਹ ਦੋਨੋਂ ਜੀ ਇੰਨਾ ਉਹਨੂੰ ਤੰਗ ਪਰੇਸ਼ਾਨ ਕਰਦੇ ਆ ਵੀ ਉਹ ਪਾਗਲ ਟਾਈਪ ਹੋ ਜਾਂਦੀ ਆ। ਹੁੰਦੀ ਹੁੰਦੀ ਪਾਗਲ, ਉਹ ਪੂਰੀ ਤਰ੍ਹਾਂ ਪਾਗਲ ਹੋ ਜਾਂਦੀ ਆ। ਫਿਰ ਉਹੀ ਨੂੰਹ, ਹੁਣ ਉਹ ਤਾਂ ਉਹਨੂੰ ਚੰਗੀ ਭਲੀ ਨੂੰ ਨਹੀਂ ਸੀ ਸਿਆਣਦੀ, ਜਦੋਂ ਪਾਗਲ ਹੋ ਗਈ ਉਦੋਂ ਕਿੱਥੋਂ ਸਾਂਭਣਾ ਸੀ। ਉਹਦੇ ਪਾਗਲਪਣ ਦੀ ਹਾਲਤ ਇੰਨੀ ਵਿਗੜ ਜਾਂਦੀ ਆ ਕਿ ਉਹਨੂੰ ਉਹ ਸੰਗਲ ਲਾ ਕੇ ਰੱਖਦੇ ਆ ਕਮਰੇ 'ਚ, ਤੇ ਜੇ ਉਹਨੂੰ ਕਦੇ ਖੁੱਲ੍ਹਾ ਛੱਡ ਦਿੰਦੇ ਆ ਤਾਂ ਉਹ ਚੀਜ਼ਾਂ ਖਰਾਬ ਕਰ ਦਿੰਦੀ ਆ, ਭਾਂਡੇ ਭੰਨ ਦਿੰਦੀ ਆ, ਟੂਟੀਆਂ ਛੱਡ ਦਿੰਦੀ ਆ, ਬਿਜਲੀ ਨਾਲ ਪੰਗੇ ਲੈਂਦੀ ਆ, ਵੀ ਉਹਨੂੰ ਕੁਛ ਨਹੀਂ ਪਤਾ ਲੱਗਦਾ। ਬਜਾਏ ਇਲਾਜ ਕਰਾਉਣ ਦੀ ਉਹ ਉਹਨੂੰ ਇੱਕ ਕਮਰੇ 'ਚ ਬੰਦ ਰੱਖਣਾ ਠੀਕ ਸਮਝਦੇ ਆ। ਤੇ ਜਦੋਂ ਗੁਰਮੇਲ ਕੌਰ ਦੀ ਧੀ ਦਾ ਫੋਨ ਆਉਂਦਾ ਆਪਦੇ ਭਰਾ ਨੂੰ ਤੇ ਉਹ ਕਹਿੰਦੀ ਆ ਵੀ ਮੈਂ ਮੰਮੀ ਨਾਲ ਗੱਲ ਕਰਨੀ ਆ, ਤਾਂ ਉਹ ਨਾ ਉਹਨੂੰ ਸੱਚ ਨਹੀਂ ਦੱਸਦੇ। ਉਹ ਕਦੇ ਕਹਿੰਦੇ ਆ ਮੰਮੀ ਹੈ ਨਹੀਂ, ਅੱਜ ਮੰਮੀ ਭੂਆ ਕੋਲ ਗਈ ਆ, ਅੱਜ ਮੰਮੀ ਗੁਆਂਢੀਆਂ ਦੇ ਗਈ ਆ। 15-20 ਦਿਨ ਤਾਂ ਉਹਦੀ ਕੁੜੀ ਉਡੀਕਦੀ ਆ, ਪਰ ਉਹ ਕਹਿੰਦੀ ਆ ਵੀ ਐਂ ਤਾਂ ਨਹੀਂ ਹੋ ਸਕਦਾ ਵੀ ਮੰਮੀ ਰੋਜ਼ ਹੀ ਨਾ ਘਰੇ ਹੋਵੇ, ਤੇ ਉਹਨੂੰ ਫਿਕਰ ਹੋਣ ਲੱਗ ਜਾਂਦੀ ਆ ਆਪਦੀ ਮਾਂ ਦੀ। ਤੇ ਉਹ ਨਾ ਆਂਢੀਆਂ ਗੁਆਂਢੀਆਂ ਦਾ ਨੰਬਰ ਲੈ ਲੈਂਦੀ ਹੈ ਕਿਸੇ ਨਾ ਕਿਸੇ ਤਰ੍ਹਾਂ, ਤੇ ਗੁਆਂਢ 'ਚੋਂ ਉਹ ਫੋਨ ਕਰਕੇ ਪੁੱਛਦੀ ਆ ਕਿ ਮੇਰੀ ਮੰਮੀ ਨਾਲ ਮੈਂ ਗੱਲ ਕਰਨੀ ਆ ਵੀ ਜੇ ਤੁਸੀਂ ਕਰਵਾ ਸਕੋ ਤਾਂ। ਤੇ ਜਿਹੜੀ ਉਹਦੀ ਗੁਆਂਢਣ ਚਾਚੀ ਹੁੰਦੀ ਆ, ਉਹ ਉਹਦੀ ਕੁੜੀ ਨੂੰ, ਗੁਰਮੇਲ ਕੌਰ ਦੀ ਕੁੜੀ ਨੂੰ ਸਾਰੀ ਗੱਲ ਸੱਚ ਦੱਸ ਦਿੰਦੀ ਆ ਵੀ ਜਦੋਂ ਦਾ ਤੇਰਾ ਭਰਾ ਵਿਆਹਿਆ, ਤੇਰੀ ਭਾਬੀ ਤਾਂ ਇਹੋ ਜਿਹੀ ਆਈ ਆ ਵੀ ਉਹਨੇ ਤਾਂ ਤੇਰੀ ਮਾਂ ਨੂੰ ਪਾਗਲ ਕਰ ਰੱਖਿਆ, ਵੀ ਉਹਨੂੰ ਇਲਾਜ ਤਾਂ ਕਰਾਉਂਦੇ ਨਹੀਂ, ਕਮਰੇ ਦੇ ਵਿੱਚ ਬੰਦ ਰੱਖਦੇ ਆ, ਸੰਗਲ ਲਾ ਕੇ ਰੱਖਦੇ ਆ, ਤੇ ਜੇ ਕਦੇ ਉਹ ਸੰਗਲ ਵਗੈਰਾ ਖੋਲ੍ਹ ਕੇ ਬਾਹਰ ਆ ਜਾਂਦੀ ਆ ਤਾਂ ਉਹ ਬਹੁਤ ਨੁਕਸਾਨ ਕਰਦੀ ਆ, ਫਿਰ ਉਹਨੂੰ ਕੁੱਟਦੇ ਮਾਰਦੇ ਆ ਤੇ ਉਹਨੂੰ ਰੋਟੀ ਵਗੈਰਾ ਵੀ ਨਹੀਂ ਦਿੰਦੇ, ਵੀ ਜਿਹੜਾ ਕੁੱਤੇ ਵਾਲਾ ਭਾਂਡਾ ਹੁੰਦਾ ਉਹਦੇ ਵਿੱਚ ਉਹਨੂੰ ਖਾਣਾ ਪਾ ਕੇ ਦਿੰਦੇ ਆ। ਵੀ ਮੈਂ ਤਾਂ ਪੁੱਤ 3-4 ਵਾਰ ਤੁਹਾਡੇ ਘਰੇ ਗਈ ਆ, ਮੈਂ ਤਾਂ ਤੇਰੀ ਮਾਂ ਦੀ ਹਾਲਤ ਵੇਖ ਕੇ ਨਾ ਭੁੱਬਾਂ ਨਿਕਲਣ ਲੱਗ ਜਾਂਦੀਆਂ, ਮੈਂ ਤਾਂ ਮੁੜ ਆਉਣੀ ਆ। ਚੰਗਾ ਕੀਤਾ ਧੀਏ ਤੂੰ ਫੋਨ ਕਰ ਲਿਆ, ਸਾਡੇ ਕੋਲੇ ਤੇਰਾ ਨੰਬਰ ਹੈ ਨਹੀਂ ਸੀ, ਅਸੀਂ ਤੈਨੂੰ ਦੱਸਣਾ ਚਾਹੁੰਦੇ ਸੀ। ਤੇ ਉਹ ਨਾ ਬੜੀ ਪਰੇਸ਼ਾਨ ਹੁੰਦੀ ਇਹ ਗੱਲ ਸੁਣ ਕੇ, ਤੇ ਉਹ ਆਪਣੇ ਘਰ ਵਾਲੇ ਨਾਲ ਇਹ ਗੱਲ ਕਰਦੀ ਆ। ਉਹਦੇ ਘਰ ਵਾਲਾ ਕਹਿੰਦਾ ਵੀ ਆਪਾਂ ਹੁਣੇ ਫੋਨ ਕਰਦੇ ਆ ਵੀਰੇ ਨੂੰ ਤੇ ਭਾਬੀ ਨੂੰ ਵੀ ਇਹ ਕੀ ਹੋਇਆ। ਉਹ ਕਹਿੰਦੀ ਨਹੀਂ, ਜੇ ਆਪਾਂ ਫੋਨ ਕਰ ਲਿਆ ਤਾਂ ਉਹਨਾਂ ਨੇ ਤਾਂ ਮੰਨਣਾ ਹੀ ਨਹੀਂ, ਵੀ ਆਪਾਂ ਇੰਡੀਆ ਚੱਲਦੇ ਆਂ। ਉਹਨਾਂ ਨੇ 2 ਦਿਨਾਂ ਦੇ ਵਿੱਚ ਟਿਕਟ ਕਰਵਾਈ, ਸਮਾਨ ਪੈਕ ਕੀਤਾ ਤੇ ਇੰਡੀਆ ਆ ਗਏ।
ਉਧਰੋਂ ਉਹਦੀ ਮਾਂ ਜਿਹੜੀ ਸੰਗਲ ਦੇ ਨਾਲ ਬੰਨ੍ਹੀ ਪਈ ਹੁੰਦੀ ਆ ਕਮਰੇ ਦੇ ਵਿੱਚ, ਤੇ ਉਹਦਾ ਭਰਾ ਡਿਊਟੀ ਜਾਣ ਦਾ ਡਿਊਟੀ ਚਲਾ ਗਿਆ। ਉਹਦੀ ਭਰਜਾਈ ਕਮਰੇ 'ਚ ਬੈਠੀ ਵਧੀਆ ਟੀਵੀ ਦੇਖ ਰਹੀ ਹੁੰਦੀ ਆ। ਜਦੋਂ ਗੱਡੀ ਗੇਟ 'ਚ ਆ ਕੇ ਰੋਕਦੇ ਆ ਤੇ ਗੇਟ ਖੜਕਾਉਂਦੇ ਹੈਗੇ, ਉਹ ਨੌਕਰ ਨੂੰ ਕਹਿੰਦੀ ਹੈਗੀ, ਵਹੁਟੀ ਹੁੰਦੀ ਹੈ ਜਿਹੜੀ ਮੁੰਡੇ ਦੀ, ਗੁਰਮੇਲ ਕੌਰ ਦੀ ਨੂੰਹ, ਕਿ ਦੇਖ ਕੇ ਆ ਦਰਵਾਜ਼ੇ ਤੇ ਕੌਣ ਆ ਗਿਆ, ਵੀ ਲੋਕ ਵੀ ਬਿਨਾਂ ਦੱਸੇ ਤੁਰੇ ਫਿਰਦੇ ਆ। ਤੇ ਉਹ ਦਰਵਾਜ਼ਾ ਖੋਲ੍ਹਦਾ ਤੇ ਉਹ ਆਉਂਦਾ, ਭਾਬੀ ਜੀ, ਭਾਬੀ ਜੀ, ਦੀਦੀ ਆਈ ਆ ਤੇ ਵੀਰ ਜੀ। ਉਹ ਕਹਿੰਦੀ, ਕਿਹੜੀ ਦੀਦੀ ਵੀਰ ਜੀ? ਉਹ ਕਹਿੰਦੀ ਵੀ ਜਿਹੜੇ ਬਾਹਰ ਰਹਿੰਦੇ ਆ ਆਪਣੇ ਦੀਦੀ। ਤੇ ਉਹ ਤਾਂ ਹੈਰਾਨ ਰਹਿ ਜਾਂਦੀ ਉਹਨਾਂ ਨੂੰ ਵੇਖ ਕੇ ਵੀ ਇਹ ਬਿਨਾਂ ਦੱਸੇ ਕਿੱਧਰ। ਚਲੋ ਬਾਹਰ ਆਉਂਦੀ ਆ ਤੇ ਬਾਹਰ ਆ ਕੇ ਚਲੋ ਉਹਨਾਂ ਨੂੰ ਮਿਲਦੀ ਆ। ਉਹ ਕਹਿੰਦੀ, ਭਾਬੀ ਜੀ ਸਤਿ ਸ੍ਰੀ ਅਕਾਲ, ਵੀਰਾ ਹੈ ਨਹੀਂ? ਉਹ ਕਹਿੰਦੀ ਵੀ ਨਹੀਂ, ਵੀਰਾ ਤਾਂ ਡਿਊਟੀ ਗਿਆ। ਚਲੋ ਹਾਲ ਚਾਲ ਪੁੱਛਦੇ ਆ, ਗਲੇ ਗੁਲੇ ਮਿਲਦੇ ਆ। ਪਤਾ ਤਾਂ ਉਹਨੂੰ ਸਾਰੀ ਗੱਲ ਦਾ ਹੁੰਦਾ, ਪਰ ਉਹ ਸ਼ੋਅ ਨਹੀਂ ਕਰਨਾ ਚਾਹੁੰਦੀ ਹੁੰਦੀ ਆਪਣੀ ਭਾਬੀ ਕੋਲ। ਪਾਣੀ ਪੂਣੀ ਪੀਂਦੇ ਆ ਤੇ ਉਸ ਤੋਂ ਬਾਅਦ ਉਹ ਆਪਣੀ ਭਾਬੀ ਨੂੰ ਕਹਿੰਦੀ ਆ ਵੀ ਮੰਮੀ ਕਿੱਥੇ ਆ? ਉਹ ਕਹਿੰਦੇ ਵੀ ਦੀਦੀ ਤੁਹਾਨੂੰ ਕਿੰਨੇ ਵਾਰ ਤਾਂ ਦੱਸਿਆ ਵੀ ਮੰਮੀ ਘਰੇ ਘੱਟ ਖੜਦੇ ਆ, ਇਸੇ ਤਰ੍ਹਾਂ ਮੰਮੀ ਤੁਰੇ ਫਿਰਦੇ ਸੀ ਤੇ ਮੰਮੀ ਦੀ ਹਾਲਤ ਨਾ ਕਾਫੀ ਖਰਾਬ ਹੋ ਗਈ, ਅਸੀਂ ਉਹਨਾਂ ਨੂੰ ਦਵਾਈ ਦਵਾਉਣੀ ਸ਼ੁਰੂ ਕੀਤੀ ਹੋਈ ਆ ਤੇ ਉਹ ਮਤਲਬ ਡਿਪਰੈਸ਼ਨ ਦੇ ਵਿੱਚ ਜਾ ਕੇ ਪਾਗਲ ਹੋ ਗਏ, ਇਸ ਕਰਕੇ ਸਾਨੂੰ ਉਹਨਾਂ ਨੂੰ ਅਲੱਗ ਕਮਰੇ 'ਚ ਰੱਖਣਾ ਪੈਂਦਾ। ਉਹ ਕਹਿੰਦੀ ਵੀ ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦੀ ਆ। ਉਹ ਕਹਿੰਦੀ ਮਿਲ ਲਿਓ, ਐਡੀ ਕਾਹਦੀ ਕਾਹਲ ਆ, ਕੋਈ ਗੱਲ ਨਹੀਂ, ਤੁਸੀਂ ਚਾਹ ਪਾਣੀ ਪੀਓ। ਉਹ ਕਹਿੰਦੀ ਵੀ ਨਹੀਂ, ਚਾਹ ਪਾਣੀ ਮੈਂ ਬਾਅਦ 'ਚ ਪੀਊਂ, ਪਹਿਲਾਂ ਮੈਂ ਆਪਣੀ ਮਾਂ ਨੂੰ ਮਿਲਣਾ। ਉਹਦੀ ਭਾਬੀ ਦਰਵਾਜ਼ਾ ਖੋਲ੍ਹਦੀ ਆ, ਲੋਕ ਲੱਗਿਆ ਹੁੰਦਾ ਬਾਹਰੋਂ ਜਿੰਦਾ, ਤੇ ਉਹਦੀ ਕੁੜੀ ਦੀਆਂ ਨਾ ਚੀਕਾਂ ਨਿਕਲ ਜਾਂਦੀਆਂ ਲੋਕ ਲੱਗਿਆ ਵੇਖ ਕੇ ਵੀ ਇੱਕ ਇਨਸਾਨ ਹਨਾ ਜਿਹਨੂੰ ਆਪਣੀ ਕੋਈ ਸੁਰਤ ਨਹੀਂ, ਉਹਨੂੰ ਇਸ ਤਰ੍ਹਾਂ ਕਮਰੇ ਦੇ ਵਿੱਚ ਬੰਦ ਕਰਕੇ ਲੋਕ ਲਾ ਦੇਣਾ ਕਿੰਨੀ ਕੁ ਸਿਆਣਪ ਆ। ਚਲੋ ਜਦੋਂ ਲੋਕ ਖੋਲ੍ਹ ਕੇ ਦਰਵਾਜ਼ਾ ਖੋਲ੍ਹਦੀ ਆ ਤਾਂ ਉਹਦੀ ਮਾਂ ਦੀ ਜੋ ਹਾਲਤ ਹੁੰਦੀ ਆ, ਉਹ ਵੇਖ ਕੇ ਕੁੜੀ ਜਿਹੜੀ ਉੱਚੀ ਉੱਚੀ ਭੁੱਬਾਂ ਮਾਰਨ ਲੱਗ ਜਾਂਦੀ ਆ, ਕਿਉਂਕਿ ਉਹਦੀ ਮਾਂ ਦੇ ਵਾਲ ਕੱਟੇ ਹੋਏ, ਜਿਵੇਂ ਜਿੰਨੇ ਕੁ ਵੀ ਸੀ ਉਹ ਖਿੱਲਰੇ ਹੋਏ, ਉਹਨਾਂ ਤੇ ਜਟਾਂ ਬਣੀਆਂ ਹੋਈਆਂ, ਅੱਧ ਪਾਟੇ ਉਹਦੇ ਕੱਪੜੇ ਪਾਏ, ਬੁਰਾ ਹਾਲ, ਤੇ ਉਹ ਪਾਗਲਾਂ ਵਾਲੀਆਂ ਹਰਕਤਾਂ ਵਿਚਾਰੀ ਕਰ ਰਹੀ ਹੁੰਦੀ ਆ। ਜਦੋਂ ਦਰਵਾਜ਼ਾ ਖੋਲ੍ਹ ਕੇ ਉਹਦੀ ਕੁੜੀ ਗੇਟ 'ਚ ਜਾਂਦੀ ਆ ਤਾਂ ਆਪਣੀ ਮਾਂ ਨੂੰ ਕਹਿੰਦੀ ਆ, ਮਾਂ, ਤੇ ਗੁਰਮੇਲ ਕੌਰ ਭੱਜ ਕੇ ਆ ਕੇ ਉਹਨੂੰ ਗਲ ਨਾਲ ਲਾ ਲੈਂਦੀ ਆ। ਕਹਿੰਦੇ ਆ ਇੱਕ ਮਾਂ ਜੇ ਪਾਗਲ ਵੀ ਹੋ ਜੇ ਨਾ ਤੇ ਆਪਣੇ ਧੀਆਂ ਪੁੱਤਾਂ ਨੂੰ ਕਦੇ ਨਹੀਂ ਭੁੱਲਦੀ। ਤੇ ਰੋਂਦੀ ਆ ਫਿਰ ਉਹ ਗੁਰਮੇਲ ਕੌਰ, ਤੇ ਉਹਦੀ ਧੀ ਉਹਨੂੰ ਦਿਲਾਸਾ ਦਿੰਦੀ ਆ, ਬੁੱਕਲ 'ਚ ਲੈਂਦੀ ਆ ਤੇ ਜਿਹੜਾ ਉਹ ਕਮਰੇ ਦੇ ਵਿੱਚ ਮੰਜਾ ਡਾਹਿਆ ਹੁੰਦਾ ਉੱਥੇ ਲੈ ਕੇ ਬਹਿ ਜਾਂਦੀ ਆ। ਉਹ ਕਹਿੰਦੀ, ਮਾਂ ਤੇਰੀ ਇਹ ਹਾਲਤ? ਤੇ ਉਹਦੀ ਮਾਂ ਜਵਾਕਾਂ ਵਾਂਗੂ ਕਰਦੀ ਆ, ਹਾਏ ਮੈਨੂੰ ਮਾਰਨਗੇ, ਹਾਏ ਮੈਨੂੰ ਮਾਰਨਗੇ, ਮੈਂ ਕੁਛ ਨਹੀਂ ਕੀਤਾ, ਮੈਂ ਕੋਈ ਨੁਕਸਾਨ ਨਹੀਂ ਕੀਤਾ, ਮੈਂ ਕੁਛ ਨਹੀਂ ਕਰਦੀ, ਸੌਰੀ ਮੈਨੂੰ ਮਾਫ ਕਰ ਦਿਓ, ਸੌਰੀ ਮੈਨੂੰ ਮਾਫ ਕਰ ਦਿਓ। ਤਾਂ ਉਹਦੀ ਕੁੜੀ ਅੱਧੀ ਗੱਲ ਸਮਝ ਜਾਂਦੀ ਆ ਵੀ ਜਦੋਂ ਮੇਰੀ ਮਾਂ ਤੋਂ ਕੋਈ ਗਲਤੀ ਹੁੰਦੀ ਆ ਤੇ ਇਹਦਾ ਮਤਲਬ ਇਹ ਮਾਰਦੇ ਕੁੱਟਦੇ ਆ।
ਉਹ ਆਪਣੀ ਮਾਂ ਨੂੰ ਮੰਜੇ ਤੇ ਬਿਠਾ ਕੇ ਖੜ੍ਹੀ ਹੁੰਦੀ ਆ। ਫਿਰ ਖੜ੍ਹੀ ਹੋ ਕੇ ਆਪਦੀ ਭਾਬੀ ਕੋਲ ਆਉਂਦੀ ਆ, ਕਹਿੰਦੀ ਵੀਰੇ ਨੂੰ ਫੋਨ ਕਰੋ। ਉਹ ਡਰਦੀ ਡਰਦੀ ਆਪਦੇ ਘਰ ਵਾਲੇ ਨੂੰ ਫੋਨ ਕਰ ਦਿੰਦੀ ਆ। ਉਹ ਕਹਿੰਦੀ ਦੱਸਣਾ ਨਹੀਂ ਗੱਲ, ਉਹਨਾਂ ਨੂੰ ਕਹਿ ਘਰੇ ਆ ਜਾਓ, ਕੋਈ ਆਇਆ ਮਿਲਣ। ਜਿਹੜੀ ਗੁਰਮੇਲ ਕੌਰ ਦੀ ਨੂੰਹ ਹੁੰਦੀ ਆ, ਉਹ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਵੀ ਤੁਸੀਂ ਜਲਦੀ ਘਰੇ ਆ ਜਾਓ ਛੁੱਟੀ ਲੈ ਕੇ, ਬਹੁਤ ਜ਼ਰੂਰੀ ਕੰਮ ਆ। ਉਹ ਬੈਂਕ ਚੋਂ ਭੱਜਿਆ ਆਉਂਦਾ, ਉਹਨੂੰ ਐਂ ਹੁੰਦਾ ਵੀ ਮੰਮੀ ਨੇ ਕੁਛ ਕਰ ਲਿਆ ਹੋਊ। ਜਦੋਂ ਆ ਕੇ ਉਹ ਵੇਖਦਾ ਆਪਦੀ ਭੈਣ ਨੂੰ, ਤੇ ਉਹਦੀ ਭੈਣ ਉਹਨਾਂ ਨੂੰ ਖੜ੍ਹਾ ਕੇ ਕੋਲ, ਪਹਿਲਾਂ ਤਾਂ ਉਹ ਆਪਦੇ ਭਰਾ ਦੇ ਚਪੇੜ ਮਾਰਦੀ ਹੈ ਜ਼ੋਰ ਦੀ, ਹਾਲ ਚਾਲ ਨਹੀਂ ਪੁੱਛਦੀ, ਚਪੇੜ ਮਾਰਦੀ। ਉਹ ਕਹਿੰਦੀ ਭੁੱਲ ਗਿਆ ਅੱਜ ਤੂੰ, ਅੱਜ ਤੂੰ ਸਰਕਾਰੀ ਨੌਕਰ ਹੋ ਗਿਆ, ਤੂੰ ਇਹ ਗੱਲ ਭੁੱਲ ਗਿਆ ਵੀ ਇਸ ਮਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਉਣ ਲਈ ਕਿੰਨੀ ਮਿਹਨਤ ਕੀਤੀ ਹੈ ਤੇ ਕਿੰਨਾ ਸਬਰ ਕੀਤਾ। ਇਹਨੇ ਤੇ ਆਪਾਂ ਨੂੰ ਇੰਨੇ ਸਾਲ ਸਾਂਭਿਆ ਤੇ ਤੂੰ ਇਹਨੂੰ 2 ਸਾਲ ਨਹੀਂ ਸਾਂਭ ਸਕਿਆ, ਕੀ ਪਾਪ ਕੀਤਾ ਇਹਨੇ? ਉਹ ਪੂਰਾ ਗੁੱਸੇ ਦੇ ਵਿੱਚ ਬੋਲਦੀ ਆ ਤੇ ਉਹਨੂੰ ਬਹੁਤ ਸੁਣਾਉਂਦੀ ਆ। ਗੁਆਂਢਣ ਚਾਚੀ ਵੀ ਆ ਜਾਂਦੀ ਆ, ਨੌਕਰ ਖੜ੍ਹਾ ਹੁੰਦਾ, ਹੋਰ ਵੀ ਆਸੇ-ਪਾਸੇ ਜਿਹਨੂੰ ਜਿਹਨੂੰ ਪਤਾ ਲੱਗਦਾ ਉੱਥੇ ਇਕੱਠੇ ਹੋ ਜਾਂਦੇ ਆ। ਤੇ ਉਹਦਾ ਭਰਾ ਨੀਵੀਂ ਪਾ ਕੇ ਖੜ੍ਹ ਜਾਂਦਾ, ਕੁਛ ਨਹੀਂ ਬੋਲਦਾ। ਉਹਦੀ ਭਰਜਾਈ ਜਦੋਂ ਬੋਲਣ ਲੱਗਦੀ ਆ ਵੀ ਤੁਹਾਨੂੰ ਕੀ ਪਤਾ ਅਸੀਂ ਕਿੰਨੇ ਕੁ ਔਖੇ ਆ, ਸਾਨੂੰ ਇਹ ਤੰਗ ਕਰਦੀ ਆ, ਤਾਂ ਉਹ ਕਹਿੰਦੀ ਆਪਦੇ ਭਰਾ ਦੇ ਤਾਂ ਮੈਂ ਚਪੇੜ ਮਾਰੀ ਕਿਉਂਕਿ ਉਹ ਮੇਰਾ ਖੂਨ ਸੀ, ਤੁਹਾਨੂੰ ਤਾਂ ਮੈਂ ਇਸ ਲਾਇਕ ਵੀ ਨਹੀਂ ਸਮਝਦੀ ਕਿ ਤੁਹਾਡੇ ਨਾਲ ਮੈਂ ਬੋਲਾਂ ਜਾਂ ਚਪੇੜ ਮਾਰਾਂ, ਤੁਸੀਂ ਤਾਂ ਮੇਰੇ ਨਾਲ ਨਾ ਹੀ ਬੋਲੋ। ਪਰ ਉਹ ਜਦੋਂ ਬੋਲਣੋਂ ਨਹੀਂ ਹਟਦੀ ਤਾਂ ਉਹਦੀ ਧੀ ਨੂੰ, ਗੁਰਮੇਲ ਕੌਰ ਦੀ ਨੂੰ ਗੁੱਸਾ ਬਹੁਤ ਆਉਂਦਾ ਤੇ ਉਹ ਪੁਲਿਸ ਬੁਲਾ ਲੈਂਦੀ ਆ। ਪੁਲਿਸ ਬੁਲਾ ਲੈ ਕੇ ਉਸ ਤੋਂ ਬਾਅਦ ਉਹ ਵਕੀਲ ਬੁਲਾਉਂਦੀ ਆ। ਜਿਹੜੀ ਆਪਣੀ ਮਾਂ ਦੀ ਪ੍ਰਾਪਰਟੀ ਹੁੰਦੀ ਆ, ਉਹ ਕਹਿੰਦੀ ਬੇਦਖਲ ਕਰਾਊਂ। ਇਹ ਗੱਲ ਤਾਂ ਬਾਅਦ ਚ ਕਰੂੰ, ਪਰ ਉਸ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਆਪਣੇ ਕੋਲ ਬਿਠਾਉਂਦੀ ਆ ਬੁੱਕਲ ਦੇ ਵਿੱਚ, ਉਹਦੀ ਮਾਂ ਉਹਦੇ ਸਿਰ ਧਰ ਕੇ ਬਹਿ ਜਾਂਦੀ ਆ। ਪਹਿਲਾਂ ਤਾਂ ਉਹਨੂੰ ਨਵ੍ਹਾਉਂਦੀ ਆ, ਨਵ੍ਹਾ ਕੇ ਉਹਦੇ ਵਾਲਾਂ 'ਚ ਤੇਲ ਲਾ ਕੇ ਚੰਗੀ ਤਰ੍ਹਾਂ ਉਹਦੇ ਵਾਲ ਬੰਨ੍ਹ ਕੇ ਫਿਰ ਉਹ ਖਾਣਾ ਬਣਾਉਂਦੀ ਆ। ਫਿਰ ਉਹ ਜਦੋਂ ਖਾਣਾ ਖਾਂਦੀ ਆ ਨਾ ਗੁਰਮੇਲ ਕੌਰ, ਐਂ ਖਾਂਦੀ ਆ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਭੁੱਖੀ ਹੁੰਦੀ ਆ। ਉਹਦੀ ਧੀ ਉਹਨੂੰ ਰੱਜ ਕੇ ਖਾਣਾ ਖਵਾਉਂਦੀ ਆ, ਖਵਾ ਕੇ ਉਹਨੂੰ ਡਾਕਟਰ ਦੇ ਲੈ ਕੇ ਜਾਂਦੇ ਆ ਤੇ ਡਾਕਟਰ ਉਹਨਾਂ ਨੂੰ ਦੱਸਦੇ ਆ ਕਿ ਇਹਨਾਂ ਨਾਲ ਮੈਂਟਲੀ ਟੌਰਚਰ ਹੋਇਆ, ਇਸ ਕਰਕੇ ਇਹ ਆਪਣੀ ਸੁੱਧ ਬੁੱਧ ਆ ਜਿਹੜੀ ਖੋ ਚੁੱਕੇ ਆ, ਇਹ ਠੀਕ ਤਾਂ ਹੋ ਜਾਣਗੇ ਪਰ ਲੰਮਾ ਸਮਾਂ ਟਰੀਟਮੈਂਟ ਕਰਾਉਣਾ ਪਊਗਾ, ਦਵਾਈ ਚੱਲੂਗੀ, ਕਾਉਂਸਲਿੰਗ ਵੀ ਹੋਊਗੀ। ਉਹ ਕਹਿੰਦੀ ਵੀ ਮੇਰੀ ਮਾਂ ਠੀਕ ਹੋਣੀ ਚਾਹੀਦੀ ਆ, ਪੈਸੇ ਦੀ ਤੇ ਸਮੇਂ ਦੀ ਕੋਈ ਪਰਵਾਹ ਨਹੀਂ, ਜਿੰਨਾ ਸਮਾਂ ਮਰਜ਼ੀ ਲੱਗ ਜੇ। ਉਹ ਆਪਣੀ ਮਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੰਦੀ ਆ, ਕਿਉਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਉਹਨੂੰ ਉੱਥੇ ਐਡਮਿਟ ਕਰਨਾ ਪੈਣਾ ਸੀ। ਭਰਤੀ ਕਰਵਾ ਕੇ ਉਸ ਤੋਂ ਬਾਅਦ ਉਹ ਘਰੇ ਆਉਂਦੀ ਆ, ਵਕੀਲ ਬੁਲਾ ਕੇ ਆਪਣੀ ਮਾਂ ਦੀ ਜਿੰਨੀ ਵੀ ਪ੍ਰਾਪਰਟੀ ਹੁੰਦੀ ਆ ਉਹਦੇ ਵਿੱਚੋਂ ਆਪਣੇ ਭਰਾ ਭਰਜਾਈ ਨੂੰ ਬੇਦਖਲ ਕਰਵਾ ਕੇ ਤੇ ਆ ਜਿਹੜੀ ਉਹਦੀ ਪਾਵਰ ਆਫ ਅਟਾਰਨੀ ਹੁੰਦੀ ਆ ਉਹ ਆਪਣੀ ਮਾਂ ਦੇ ਨਾਮ ਹੀ ਕਰਾ ਦਿੰਦੀ ਆ। ਉਹ ਕਹਿੰਦੀ ਵੀ ਤੁਸੀਂ ਇਹ ਨਾ ਸੋਚਿਓ ਵੀ ਮੈਂ ਇਸ ਜ਼ਮੀਨ ਜਾਇਦਾਦ ਦੀ ਭੁੱਖੀ ਆ, ਜ਼ਮੀਨ ਜਾਇਦਾਦ ਮੈਂ ਨਹੀਂ ਰੱਖਦੀ, ਗਰੀਬਾਂ 'ਚ ਵੰਡੂ, ਪਰ ਸੋਨੂੰ ਨਹੀਂ ਦਿੰਦੀ। ਉਹਦੇ ਭਰਾ ਭਰਜਾਈ ਉਹਦੇ ਅੱਗੇ ਹੱਥ ਜੋੜਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ, ਹੁਣ ਨਹੀਂ ਇਸ ਤਰ੍ਹਾਂ ਦੀ ਗਲਤੀ ਹੁੰਦੀ। ਉਹ ਕਹਿੰਦੀ ਹੁਣ ਤਾਂ ਗਲਤੀ ਕੀ ਹੋਊਗੀ, ਹੁਣ ਮੈਂ ਤੁਹਾਨੂੰ ਮੌਕਾ ਹੀ ਨਹੀਂ ਦਿੰਦੀ।
ਇਸ ਕਰਕੇ ਉਹਨੇ ਆਪਣੇ ਭਰਾ ਭਰਜਾਈ ਨੂੰ ਇਸ ਤਰ੍ਹਾਂ ਸਬਕ ਸਿਖਾਇਆ, ਪਰ ਉਹ ਡੋਲੀ ਨਹੀਂ, ਉਹ ਉਹਨਾਂ ਦੇ ਇਮੋਸ਼ਨਲ ਅੱਤਿਆਚਾਰ ਦਾ ਸ਼ਿਕਾਰ ਨਹੀਂ ਹੋਈ। ਉਹਨੇ ਉਹੀ ਜ਼ਮੀਨ ਪਿੰਡ ਦੇ ਜਿਹੜੇ ਗਰੀਬ ਲੋਕ ਹੁੰਦੇ ਆ, ਉਹਨਾਂ ਦੇ ਵਿੱਚ ਵੰਡਤੀ ਤੇ ਆਪਣੀ ਮਾਂ ਦਾ ਇਲਾਜ ਕਰਵਾ ਕੇ ਮਹੀਨੇ ਬਾਅਦ ਉਹਨੂੰ ਅਮਰੀਕਾ ਲੈ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।